ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ ਜੀ? Kabutar Kabutar ਠੀਕ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਸੈੱਟ ਨੇ? ਤੇ ਯਾਰ ਤੜਕੇ ਤੜਕੇ ਹੀ ਆਪਾਂ ਗਾਂ ਲੈਣ ਚਲੇ ਗਏ ਸੀ ਆਪਣੀ, ਜਿਹੜੀ ਉਦੋਂ ਬੁੱਕ ਕਰਕੇ ਆਏ ਸੀ। ਤੇ ਇਧਰ ਮਾਤਾ ਨੂੰ ਆਵਾਜ਼ ਮਾਰੀ ਆ ਤੇ ਆਉਣਗੇ ਤੇ ਫਿਰ ਉਧਰੋਂ ਮਨੀਰ ਕੇ ਉੱਥੋਂ ਲਾ ਕੇ ਲਿਆਉਣੇ ਆ। ਹਾਂਜੀ ਬਾਈ, ਤੜਕੇ ਦਾ ਹੁਣ ਵਲੌਗ ਕੰਟੀਨਿਊ ਕੀਤਾ, 2 ਵੱਜ ਗਏ। ਤੇ ਪਹਿਲਾਂ ਗਾਂ ਦੇ ਮਿੱਟੀ ਮੁੱਟੀ ਥੱਲੇ ਸਿੱਟੀ, ਹੋਰ ਕੰਮ ਬੜੇ ਕਰਨ ਵਾਲੇ ਪਏ ਸੀ, ਉਹ ਕੀਤੇ ਆ। ਤੇ ਹੁਣ ਕੇਰਾਂ ਕਬੂਤਰਾਂ ਵਾਲੇ ਪਾਸੇ ਆਏ ਆ। ਚਾਬੀ ਲੱਭ ਗਈ ਆਪਣੀ ਇੱਕ ਦੂਜੇ ਕਮਰੇ ਦੀ, ਪਰ ਉਹ ਪੁਰਾਣੀਆਂ ਨਹੀਂ ਲੱਭੀਆਂ, ਹੁਣ ਵਾਲੀਆਂ ਲੱਭ ਗਈਆਂ। ਤੇ ਮੈਂ ਐਂ ਕਹਿੰਦਾ ਸੀ ਵੀ ਆ ਗੇਟ ਗੂਟ ਖੋਲ੍ਹ ਲਈਏ, ਫਿਰ ਆਪਾਂ ਚੱਲਾਂਗੇ Amarpal ਕਿਆਂ ਕੋਲੇ। ਉੱਥੇ ਦੀਪੂ ਹੁਣੀ ਆਉਂਦੇ ਪਏ ਆ, ਮਾਮੇ ਦਾ ਮੁੰਡਾ ਦੀਪੂ, ਤੇ ਉੱਥੇ ਕੋਈ Kabutar ਕਬਾਤਰ ਲੈਣ ਆਉਂਦੇ, ਨਾਲੇ ਆਪਾਂ ਚੱਲ ਮੈਂ ਵੀ ਚੱਲ ਆ ਜਾਂਦਾ, ਵੀਡੀਓ ਵੂਡੀਓ ਬਣਾ ਲਿਆਵਾਂਗੇ, ਹੋਰ ਆਪਾਂ ਕੀ ਕਰਨਾ ਵਿਹਲਿਆਂ ਨੇ। ਠੀਕ ਹੈ ਜੀ, ਜੇ ਇੱਕ ਅੱਧਾ Kabutar ਚੱਕ ਲਿਆਵਾਂ ਕੋਈ ਪਿਆ ਹੋਇਆ ਤਾਂ ਚੰਗਾ, ਠੀਕ ਹੈ। ਤੇ ਚੱਲ ਕੋਈ ਨਾ, ਉਹ ਤਾਂ ਬਾਅਦ ਦੀਆਂ ਗੱਲਾਂ। Kabutar ਵੇਖੀਏ ਪਹਿਲਾਂ ਤਾਂ ਕਿਵੇਂ ਆ ਕਿਵੇਂ ਨਹੀਂ। ਓਕੇ ਰਿਪੋਰਟ ਆ ਫਿਲਹਾਲ ਤਾਂ। ਬੱਚਾ ਇਹ ਕਿੱਥੇ ਆ? ਸਾਰੇ ਓਕੇ ਆ ਜੀ, ਸਾਰਿਆਂ ਤੇ ਨਿਗਾਹ ਮਾਰ ਲਈ ਜੀ। ਤੜਕੇ ਦਾ ਖੁੱਡਾ ਹੁਣ ਖੋਲ੍ਹਿਆ ਤੇ ਵਾ ਓਕੇ ਆ। ਇੱਧਰ ਵੇਖੀਏ ਕੀ ਸਮਾਜ, ਇੱਧਰ ਵੀ ਓਕੇ ਆ। ਵਾ ਬੱਚਾ ਵੇਖ ਲਈਏ ਦੂਰੋਂ ਹੀ, ਤੁਹਾਨੂੰ ਦੂਰੋਂ ਹੀ ਵਿਖਾ ਦਿੰਦੇ ਆ। ਦੂਰੋਂ ਨਹੀਂ ਵਿਖਾਉਣਾ, ਵਿਖਾਉਣਾ ਹੀ ਨਹੀਂ ਬੱਚਾ ਤਾਂ, ਜਿੰਨਾ ਚਿਰ 5K complete ਨਹੀਂ ਕਰਦੇ। 4K ਚੱਲ 5K 4K ਇੱਕ ਹੀ ਗੱਲ ਹੈ। 3.5 ਹੋ ਗਏ, 3.5K ਹੋ ਗਏ ਤੇ 4K complete ਕਰ ਦਿਓ। ਉਹ ਭਾਵੇਂ ਅੱਜ ਕਰ ਦਿਓ, ਭਾਵੇਂ ਕੱਲ੍ਹ ਕਰ ਦਿਓ, ਉਦਣ ਬੱਚੇ ਦਾ ਸ਼ੌਂਕ ਕਰਾ ਦਾਂਗੇ। ਨਾਲੇ ਅੱਜ ਥੋੜ੍ਹਾ ਜਿਹਾ ਹੋਰ ਸਮਾਨ ਲਿਆਉਣਾ ਇੱਕ, ਇੱਥੇ ਟੰਗਣ ਵਾਸਤੇ ਕਾਲੇ ਮੂੰਹ ਵਾਲਾ ਲਿਆਉਣਾ, ਠੀਕ ਹੈ ਜੀ। ਉਹ ਇੱਥੇ ਟੰਗਾਂਗੇ ਲਿਆਣ ਕੇ। ਵੈਸੇ ਹੀ ਨਜ਼ਰ ਤਾਂ ਕਿਹੜਾ ਭਰਾ ਲਾਉਂਦਾ ਆਪਣਾ, ਕੋਈ ਨਜ਼ਰ ਨਹੀਂ ਲਾਉਂਦਾ, ਪਰ ਵੈਸੇ ਲਿਆਣ ਕੇ ਟੰਗਾਂਗੇ, ਠੀਕ ਹੈ ਜੀ। ਤੇ ਉਧਰ ਬੱਚੇ ਬੁੱਚੇ ਨਿਕਲ ਜਾਣਗੇ, ਮੈਂ ਕਿਹਾ ਚੱਲ ਨਿਗਾਹ ਜੀ ਮਰਾ ਦਈਏ, ਠੀਕ ਹੈ ਜੀ। ਤੇ ਬਸ ਹੁਣ ਪੱਠੇ ਪੁੱਠੇ ਕੁਤਰ ਲਈਏ, ਮਾੜਾ ਮੋਟਾ ਕੰਮ ਧੰਦਾ ਜਿਹਾ ਕਰ ਲਈਏ, ਨਿਬੇੜ ਦਈਏ, ਫਿਰ ਚੱਲਦੇ ਹਾਂ Amarpal ਕਿਆਂ ਕੋਲੇ। ਉੱਥੇ ਜਾ ਕੇ ਹੀ ਕਰਾਂਗੇ, ਜਾਂਦੇ ਕਰ ਲਾਂਗੇ, ਉੱਥੇ ਜਾ ਕੇ ਕਰਾਂਗੇ ਵਲੌਗ ਕੰਟੀਨਿਊ, ਕਿਉਂਕਿ ਹੁਣ ਮੈਂ ਕੰਮ ਕਰੂੰਗਾ, ਮੁੜ ਕੇ ਵਿੱਚ ਵੀਡੀਓ ਬਣਾਵਾਂਗੇ ਤਾਂ ਉਹ ਕੰਮ ਛੇਤੀ ਕੰਪਲੀਟ ਨਹੀਂ ਹੁੰਦਾ ਮੁੜ ਕੇ, ਠੀਕ ਹੈ ਜੀ। ਬਸ ਗੇਟ ਲਾਤਾ, ਚਲੋ ਹੁਣ ਉੱਧਰਲੇ ਘਰੇ ਚੱਲਦੇ, ਕੰਮ ਧੰਦੇ ਨਿਬੇੜੀਏ, ਫਿਰ ਅੱਗੇ ਕੰਟੀਨਿਊ ਕਰਦੇ ਹਾਂ। ਇੱਧਰ ਆਪਣੀ ਰੇਂਜ ਰੋਵਰ ਖੜੀ ਜੀ। ਇੱਕ ਤਾਂ ਇਸ ਵੇਲੇ ਥੱਕ ਜਾਂਦੇ ਆ, ਗਰਾਰੀਆਂ ਅੜਨ ਲੱਗ ਜਾਂਦੀਆਂ, ਪੁੱਛੋ ਨਾ ਭਾਈ ਪੁੱਛੋ ਨਾ। ਅੱਜ ਦੋ ਪੰਡਾਂ ਵੱਢੀਆਂ ਗਾਵਾਂ ਵਾਸਤੇ, ਤਾਂ ਕਰਕੇ ਉਂਗਲ ਵੀ ਵਢਾ ਲਈ ਆ, ਦੇਖੋ। ਠੀਕ ਹੈ ਜੀ, ਕਿਹੜੀ ਉਂਗਲ ਵਿਖਾਈ ਨਾ, ਆਹ ਦੇਖੋ ਆਹ ਵੱਜਾ ਕੱਟ, ਠੀਕ ਹੈ ਜੀ। ਚਲੋ ਕੋਈ ਨਾ, ਇੰਨੀ ਨਿੱਕੀ बड़े बड़े गांव में इतनी छोटी बातें होती रहती हैं, क्या कहना इसका। ਪਹੁੰਚ ਚੁੱਕੇ ਹਾਂ ਜੀ। ਇੱਧਰ ਮਾਮੇ ਦਾ ਮੁੰਡਾ ਵੀ ਪਹੁੰਚ ਆਇਆ। ਇਹ ਕੀ ਰੱਖੀ ਬੈਠਾ, ਕਿਆ ਬਾਤਾਂ ਨਹੀਂ। Amarpal ਕੇ ਘਰੇ ਪਹੁੰਚ ਗਏ, ਅੱਗੇ ਸ਼ੇਅਰ ਕਰਦੇ ਆ ਤੁਹਾਡੇ ਨਾਲ ਕੀ ਬਣਦਾ ਕੀ ਨਹੀਂ। ਲਓ ਜੀ, ਪਹੁੰਚ ਚੁੱਕੇ ਹਾਂ ਜੀ। ਇੱਥੇ ਮਾਮੇ ਦਾ ਮੁੰਡਾ ਵੀ ਪਹੁੰਚਿਆ ਹੋਇਆ ਤੇ ਸਤਿ ਸ਼੍ਰੀ ਅਕਾਲ ਕਰ ਦਿਓ ਜੀ।
Senior player.
ਗਾਂਹ ਜਾ।
100 ਦਾ ਪਾਈ ਫਿਰਦਾ ਇੱਥੇ।
ਓਏ ਓਏ, ਸਤਿ ਸ੍ਰੀ ਅਕਾਲ ਅੰਕਲ ਜੀ। ਉਹ ਖੜ ਜਾਓ ਨਾ, ਓਏ ਸਮਾਨ ਆ ਉਹਦੇ ਚ।
ਕੋਈ ਨਹੀਂ,
ਉਹ ਨਹੀਂ ਭਾਈ, ਮੰਨੀ ਦੀ ਹੁੰਦੀ ਆ।
ਫੇਰ ਕਰ ਲੈ।
ਵੇਖ ਕੇ ਉਹ ਆਖ ਦਿੰਦੇ ਆ ਜਾਂ ਫਲਾਨਾ, ਹੁਣ ਆਪਾਂ ਨੂੰ ਤਾਂ ਪਤਾ ਨਹੀਂ।
ਉੱਡਣੇ ਚਾਹੀਦੇ ਆ।
ਆਪਾਂ ਨੂੰ ਤਾਂ ਉੱਡ ਰਿਹਾ ਪਤਾ ਲਾ ਬਸ। ਹਾਂ ਹਾਂ,
ਕਰ ਦੀਪੂ ਚੈੱਕ।
ਦੀਪੂ ਨੇ ਤਾਂ ਬਥੇਰੇ ਵਾਰੀ ਕਰੇ ਐ, ਤੂੰ ਖਿਡਾਰੀ ਹੈ ਯਾਰ।
ਤੂੰ ਕਰ।
ਨਹੀਂ ਨਾ ਜੀ ਨਹੀਂ।
ਉਸਤਾਦ ਬੰਦਾ ਤੈਨੂੰ ਨਾਲ ਲਿਆਇਆ।
ਉਸਤਾਦ ਬੰਦੇ ਜੀ ਹਨਾ।
ਆਉਂਦੀ ਕੋਈ ਸਮਝ
ਸਮਝ ਆਉਂਦੀ ਹੈ, ਜਾਨਵਰ ਦੇਖੀ ਜਾਂਦੇ ਆ,
ਦੱਸ,
ਹੈ?
ਜਾਨਵਰ ਦੇਖੀ ਜਾਂਦੇ ਆ।
ਸਮਝ ਆਉਂਦੀ ਤਾਂ ਦੱਸ।
ਪੁਰਾਣੇ ਖੁੰਡ ਹੈ।
ਆਹ ਤਾਂ ਮੇਰੇ ਘਰ ਦਾ ਪੱਠਾ, ਉਹ Kabutar ਬਾਹਰੋਂ ਹੀ ਆਏ ਸੀ ਇਹਦੇ ਮਾਂ ਪਿਓ।
ਅੱਛਾ। ਹੂੰ ਹੂੰ।
ਇਹ ਤੈਨੂੰ ਗੱਪਾਂ ਮਾਰੀ ਜਾਊਂ, ਉਹ ਕੰਮ ਹੈ ਨਹੀਂ ਆਪਣਾ।
ਇਹ ਵੱਡੇ ਰੋਕੇ ਹੋਏ ਹੈਗੇ?
ਫਿਰ ਓਕੇ ਹੋਇਆ ਤਾਂ
ਸਾਰੇ ਵੱਡੇ। ਬਾਜੀਆਂ ਵਾਸਤੇ ਰੋਕੇ ਜਾਂ ਵੈਸੇ
ਬੱਚਿਆਂ ਵਾਸਤੇ
ਬੱਚਿਆਂ ਵਾਸਤੇ
ਬੱਚਿਆਂ ਵਾਸਤੇ?
ਪੂਛ ਚ ਕੱਲਾ ਕਾਲਾ ਫੰਗ ਹੈ।
ਦੇਖ ਬਣਾ ਇਹਦੀ।
ਬਣਾਈ ਜਾਂਦਾ ਤੂੰ, ਚੱਲੀ ਚੱਲ। ਇਹ ਤਾਂ ਬਹੁਤ ਮਾੜਾ ਮੋਟਾ ਦੱਸੋ ਵੀ ਜੀ।
ਤੁਸੀਂ ਦੱਸੋ ਵੀ ਕਿੱਥੇ ਕਿੱਥੇ
ਦੱਸਣ ਵਾਲਾ ਸਾਡੇ ਕੋਲ ਕੁਛ ਨਹੀਂ ਵੈਸੇ।
ਪੱਲੇ ਪੁੱਲੇ ਵਿਖਾ ਦੇ, ਦੱਸਣ ਨੂੰ।
ਇਹ ਕਿੱਥੇ ਛੱਡਿਆ, ਇਹਦਾ ਰਿਜ਼ਲਟ ਕੀ ਆ?
ਪਿੱਛੇ ਪਾਣੀ ਆ, ਪਾਣੀ ਆ।
ਪਤਾ ਨਹੀਂ ਛੱਡੇ ਕਿਹੜੇ ਛੱਡੇ ਤਾਂ ਮੁੜੇ ਨਹੀਂ, ਮਗਰਲੇ ਕਿਹੜੇ ਦੋ ਮੁੜੇ।
ਸਾਰੇ ਹੈ।
ਛੱਡੇ ਵੀ ਨਹੀਂ ਵੜਨ ਦਿੰਦੇ ਅਗਲੇ ਭੈਣ।
ਹਾਂ,
ਉਹ ਤਾਂ ਇੱਕ ਨਾ ਵੇਖ ਲਓ ਬਾ।
ਕੋਈ ਤਾਂ ਰੌਲਾ ਨਹੀਂ,
ਆਪਾਂ ਤਾਂ ਇਹਨੇ ਛੱਡੇ ਇੱਕ Kabutar ਹੀ ਮੁੜਿਆ।
ਕਿਹੜਾ
ਉਹ ਜਿਹੜਾ ਬੱਚੇ ਕੱਢੀ ਬੈਠਾ
ਕਿਹੜਾ
ਰੌਲਾ ਹੋਣਾ ਵਧੀ ਜਾਂਦੇ ਵਧੀ ਜਾਂਦੇ।
ਚਿੱਟੀਆਂ ਅੱਖਾਂ ਵਾਲਾ, ਕੰਧ ਵਾਲੇ ਵਾਲਾ।
ਵਧੀ ਜਾਂਦੇ ਆ, ਹਾਂ।
ਉਹ ਚੰਗੇ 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 ਕਰਕੇ ਰੱਖ ਲੈਂਦੇ, ਉਹ ਫਿਰ ਪੱਠੇ ਹੁੰਦੇ, ਪੱਠੇ ਕਢਾ ਲੈਂਦੇ, ਉਹ ਫਿਰ ਉਹਨਾਂ ਤੋਂ ਫਿਰ ਛੱਡੇ ਨੀ ਜਾਂਦੇ, ਜਾਂ ਕੋਈ ਖਰਾਬ ਹੋ ਗਿਆ ਫਿਰ ਉਹ ਨਹੀਂ ਦਿੰਦੇ, ਫਿਰ ਖਰਾਬ ਹੋ ਜਾਂਦਾ।
ਹਾਂ, ਛੱਡੇ ਜਾਂਦੇ ਨਹੀਂ ਇਹਨੇ। ਕਿਹੜਾ ਜਾਨਵਰ
ਦੱਸੋ ਜੀ, ਸ਼ੌਂਕ ਕਰਾਓ।
Kabutar ਕਰ ਵੇ ਸ਼ੌਂਕ।
ਚਿੱਟੀਆਂ ਅੱਖਾਂ,
ਕਾਲੇ ਪੰਜੇ।
ਚਿੱਟੇ ਪੰਜੇ ਆ ਬਈ, ਕਾਲੇ ਕਿੱਥੋਂ ਆ? ਖੁਸ਼ਕ ਪੰਜੇ।
ਨਾ ਨਾ, ਇਹ ਇਹਨਾਂ ਦਾ ਕੀ ਹੈ ਰਿਜ਼ਲਟ ਰੂਟ?
ਰਿਜ਼ਲਟ ਤਾਂ ਜਦੋਂ ਬੱਚੇ ਕਢਾ ਕੇ ਡਾਵਾਂਗੇ ਉਦੋਂ ਆਊ।
ਅੱਛਾ, ਕਢਾਏ ਨਹੀਂ ਅਜੇ ਹੈ?
ਕੁਛ ਦੇ ਕਢਾਏ ਆ, ਕੁਛ ਦੇ ਨਹੀਂ ਕਢਾਏ, ਉਹੀ ਤਾਂ ਰੌਲਾ ਹੈ।
ਹਾਂ ਹਾਂ, ਆਪੇ ਕਰ ਚੈੱਕ, ਇਹਨੂੰ ਕਰਾ ਸ਼ੌਂਕ।
ਆਪਾਂ ਨੇ ਇਹਦੇ ਕਢਾਏ ਆ, ਇਹਦੇ ਛੱਡਿਆ ਸੀ ਉਹ ਡੱਬਾ ਲੈ ਕੇ ਬਹਿ ਗਏ ਨੇ, ਭੜਕਾਇਆ ਨੇ, ਉਹ ਇੱਧਰ ਮੁੜ ਕੇ ਉੱਡ ਗਿਆ, ਫੜ ਫੁੜ ਲੈ ਕੇ ਮਗਰਲੇ ਗੇੜੇ ਤੇ ਛੱਡੇ ਹੀ ਨਹੀਂ ਗਏ।
ਕਿਸੇ ਕੰਧ ਲਈ।
ਡੱਬਾ ਦਿਖਾਉਣੀ ਇਹਦੇ ਨਾਲ ਦਾ।
ਇਹਦੇ ਨਾਲ ਦਾ
ਇਹ ਚ ਹੈ।
ਜਮਾ ਜਮਾ ਕਾਪੀ।
ਇਹਦੇ ਨਾਲ ਦਾ ਹੀ ਹੈ ਜਿਹੜਾ।
ਹਾਂ ਹਾਂ ਹਾਂ, ਬੈਠਾ ਇੱਧਰ।
ਕਾਪੀ ਆ, ਪੱਠਾ ਹੀ ਇਹਦਾ ਛੱਡਿਆ ਸੀ ਉਹ।
ਕਾਲਾ ਚੀਨਾ।
ਇਹਦੇ ਨਾਲ ਦੀ ਕਬੂਤਰੀ ਬੈਠੀ ਹੈ ਕੋਈ ਕਾਲੀ ਚੀਨੀ।
ਕਾਲੀ ਜੀ ਕਬੂਤਰੀ ਹੈ ਜੀ।
ਉਹ ਤੇਰਾ ਵਾਲਾ ਹੈਗਾ ਨਾ ਜਾਨਵਰ ਕਾਲਾ ਚੀਨਾ ਉਹਦੇ ਵਾਸਤੇ।
ਕਿਹੜਾ? ਹਾਂ, ਉਹ ਜ਼ਿਆਦੇ ਉਹ ਘੱਟ ਆ ਥੋੜਾ ਜਿਹਾ।
ਇਹ ਕਬੂਤਰ ਹੈ ਜੀ।
ਕਬੂਤਰ ਹੈ।
ਸਾਰੇ ਕਬੂਤਰ ਆ।
ਬੱਟੇ ਹੋਏ ਆ ਮਗਰ ਜੋੜੀਆਂ ਤੋਂ।
ਨਾ, ਕਬੂਤਰ ਬਹੁਤ ਚੰਗਾ।
ਵਿਖਾਈ ਕਹੀ ਹੈ ਨਾ।
ਉਹ ਹੈ ਵੱਡਾ ਚੀਨਾ।
ਇਹਨੂੰ ਵੱਡੇ ਚ ਮੁੰਡਾ।
ਲੈ ਚੈੱਕ ਕਰ ਰੱਖ।
ਅੱਖਾਂ ਅੱਖਾਂ ਆਪਾਂ ਤਾਂ ਕੋਈ ਭੇਦ ਨਹੀਂ ਭਰਾਵਾ, ਐਵੇਂ ਗੱਪ ਨਹੀਂ ਵੱਜਦੇ ਆਪਾਂ ਨੂੰ।
ਉੱਡੇ ਜਿਹੜੇ ਉੱਡੇ ਹੋਏ ਆਪਦੇ ਹੈ ਉਹੀ ਚੰਗੇ ਆ।
ਆਪਣੇ ਕੋਲ ਉਹ ਹੀ ਚੰਗੇ ਆ ਬਈ।
ਆ ਵੀ ਛੱਡਿਆ ਵੀ ਪੱਠਾ।
ਉਹ ਕਲਚਰ ਹੈ।
ਉਹ ਵੀ ਦਿਖਾਉਣਾ।
ਵੀ ਛੱਡਿਆ ਵਾ, ਕਿੱਥੇ ਛੱਡਿਆ ਇਹ? ਕਹਿੰਦੇ ਅੱਛਾ ਠੀਕ ਆ, ਸ਼ੇਰੇ ਵਾਲੇ ਛੱਡਿਆ ਇਹ।
ਆਈ ਬਾਈ ਉਦੋਂ ਆਇਆ ਸੀ ਨਾ 5-10 ਨਾਲ ਕਰਨਾ।
ਹਾਂ ਹਾਂ, ਆਏ ਸੀ ਜੀ ਬਈ। ਤੇ ਲੈ ਆਂਦਾ ਜੀ ਕੱਪੜਾ, ਲੈ ਆਂਦਾ ਲਾਲ ਰੰਗ ਦਾ ਛਤਰੀਆਂ ਤੇ ਲਾਉਣ ਨੂੰ, ਠੀਕ ਹੈ ਜੀ। ਇੱਕ ਰਾਂ ਤਾਂ ਆਪਾਂ ਵੀ 7 ਕੁ ਦਿਨਾਂ ਵਾਸਤੇ ਲਿਆਂਦਾ, ਟਾਈਮ ਸਾਰੂ ਜਾਂ ਕੱਪੜਾ ਵੀ ਉਹ ਨਹੀਂ ਬਾਹਲਾ ਚੰਗਾ ਕੱਪੜਾ, 50 ਦਾ ਲਿਆਂਦਾ, ਠੀਕ ਆ ਬਈ। ਐਂ ਪਕਾਈ ਮਰੀ ਜਾਂਦਾ, 50 ਰੁਪਈਆਂ ਦਾ ਕੱਪੜਾ, ਇੱਥੋਂ ਹਿਸਾਬ ਲਾ ਲਓ ਵੀ ਕਿਹੋ ਜਿਹਾ ਹੋਣਾ, 50 ਦਾ ਵੀ 30 ਦਾ। ਤੇ ਹੋਰ ਚੰਗਾ ਲਿਆਵਾਂਗੇ। ਇੱਕ ਰਾਂ ਟਾਈਮ ਮਤਲਬ 3-4 ਦਿਨਾਂ ਵਾਸਤੇ ਲਿਆਂਦਾ ਆਹ, ਠੀਕ ਹੈ। ਉਦੋਂ ਮੁੜ ਕੇ ਉਹ ਕਹਿੰਦਾ ਮੈਂ ਤਾਂ ਨਵਾਂ ਕੱਪੜਾ ਮੰਗਾ ਦਿੰਦਾ, ਉਹਨੇ ਅੱਜ ਹੀ ਮੰਗਾਤਾ ਸੀ ਮੇਰੇ ਸਾਹਮਣੇ। ਇੱਥੇ ਥੋੜੀ ਪੇਮੈਂਟ ਪਈ ਆਪਣੀ, ਆ ਰੱਖ ਲਈਏ, ਠੀਕ ਹੈ। ਤੇ ਉਦੋਂ ਮੁੜ ਕੇ ਉਹ ਕਹਿੰਦਾ ਵੀ ਚੱਲ ਮੰਗਾ ਦਿੰਦੇ ਆ ਤੈਨੂੰ, ਤੇ ਫਿਰ ਆਪਾਂ ਉਹ ਛਤਰੀ ਤੇ ਲਾ ਦਾਂਗੇ, ਠੀਕ ਹੈ ਜੀ। ਆ ਕੱਲ੍ਹ ਨੂੰ ਲਾਵਾਂਗੇ ਕੱਪੜਾ, ਤੇ ਕੱਲ੍ਹ ਨੂੰ ਸ਼ਾਮ ਤੱਕ ਬੱਚਾ ਵੀ ਬਾਹਰ ਕੱਢਾਂਗੇ, ਬੱਚਾ ਬਾਹਰ ਕੱਢਣ ਜੋਗਰਾ ਹੋ ਗਿਆ, ਠੀਕ ਹੈ ਜੀ, ਛਤਰੀ ਤੇ। ਪਰ ਵਿਖਾਉਂਦੇ ਨਹੀਂ, ਸਿੱਧੀ ਗੱਲ ਆ, ਵਿਖਾਉਂਦੇ ਨਹੀਂ ਜੀ ਜਿੰਨਾ ਚਿਰ ਤੁਸੀਂ ਤਿੰਨ ਕੇ ਨਹੀਂ। ਮੈਂ ਤੁਹਾਡੀ ਯਾਰ ਆਖੀ ਚੀਜ਼ ਪੂਰੀ ਕਰਦਾ, ਤੁਸੀਂ ਮੇਰੀ ਨਿੱਕੀ ਜਿਹੀ ਆਖੀ ਚੀਜ਼ ਨਹੀਂ ਪੂਰੀ ਕਰ ਸਕਦੇ ਯਾਰ। ਬਸ ਸਬਸਕ੍ਰਾਈਬ ਹੀ ਕਰਨਾ, ਉਹਦੇ ਤੇ ਪੈਸੇ ਲੱਗਦੇ? ਪਹਿਲਾਂ ਐਂ ਦੱਸੋ, ਉਹਦੇ ਤੇ ਕੋਈ ਪੈਸਾ ਲੱਗਦਾ? ਤੇ ਸਬਸਕ੍ਰਾਈਬ ਕਰ ਦਿਓ ਬਸ ਯਾਰ ਆਪਦੇ ਭਰਾ ਨੂੰ। ਕਬੂਤਰਾਂ ਵਾਲੇ ਵੀਰ ਭਰਾ ਹੈਗੇ ਹੋ ਚਾਰ, ਵਧੀਆ ਗੱਲ ਆ, ਨਾਲੇ ਲੋਕਾਂ ਨੂੰ ਪਤਾ ਲੱਗੇ ਕਬੂਤਰਾਂ ਵਾਲੇ ਵੀ ਬਹੁਤ ਤਗੜੀ ਚੀਜ਼ ਆ, ਸਬਸਕ੍ਰਾਈਬ ਕਰਦੇ ਆ ਤਾਂ ਕਰਕੇ ਬਸ। ਤੇ ਦਾਣੇ ਦੂਣੇ ਆਪਣੇ ਯਾਰ ਕਬੂਤਰਾਂ ਦੇ ਪਹਿਲਾਂ ਹੀ ਪਏ ਹੁੰਦੇ, ਪਾਣੀ ਪੂਣੀ ਪਾ ਦਈਏ। ਤੇ ਇੱਧਰ ਮੈਂ ਮਾੜੀ ਜਿਹੀ ਨਿਗਾਹ ਮਾਰ ਲਾਂ ਕਿਵੇਂ ਆ, ਓਕੇ ਆ ਕੰਮ ਯਾਰ। ਆਂਡਾ ਉਂਡਾ ਦੁਬਾਰਾ ਲਾ ਦੇਣ ਇਹ, ਠੀਕ ਹੈ। ਇੱਧਰ ਵੀ ਲਾਏ, ਇੱਧਰ ਤਾਂ ਕੱਢਣ ਵਾਲੇ ਬੱਚੇ ਬਸ ਥੋੜ੍ਹੀ ਦੇਰ ਤੱਕ, ਠੀਕ ਹੈ। ਯਾਰ ਕਬੂਤਰ ਮੈਂ ਨਾ ਥੋੜ੍ਹਾ ਯਾਰ ਨਾ ਬਈ ਕਬੂਤਰਾਂ ਵੱਲ ਨਾ ਹੁਣ ਆਪਣਾ ਧਿਆਨ ਦਿੰਦੇ ਆ, ਠੀਕ ਹੈ। ਮੈਨੂੰ ਆਹ ਗੱਲ ਉੱਥੇ ਸਮਝਾਈ ਹੈ ਵੀ ਤੂੰ ਕਬੂਤਰਾਂ ਵੱਲ ਧਿਆਨ ਨਹੀਂ ਦਿੰਦਾ, ਵੀ ਕਬੂਤਰਾਂ ਵਾਸਤੇ 24 ਘੰਟੇ ਕਬੂਤਰਾਂ 'ਤੇ ਬੰਦਾ ਅਵੇਲੇਬਲ, ਮਤਲਬ ਵੀ 24 ਘੰਟੇ ਕਬੂਤਰਾਂ 'ਤੇ ਚਾਹੀਦਾ। ਵੀ ਕਹਿੰਦਾ ਤੂੰ ਕਰਦਾ ਉਹਦੀ ਮਨ ਮਰਜ਼ੀ, ਜੀ ਕਰੇ ਕਬੂਤਰਾਂ 'ਤੇ ਆ ਜਾਂਦਾ, ਜੀ ਕਰੇ ਨਹੀਂ ਆਉਂਦਾ। ਕਹਿੰਦਾ ਵੀ ਜਿੰਨੀ ਤੂੰ ਕਬੂਤਰਾਂ ਦੀ ਸਾਂਭ ਸੰਭਾਈ ਕਰੇਂਗਾ, ਜਿੰਨੀ ਤੂੰ ਕਬੂਤਰਾਂ ਵੱਲ ਰਹੇਂਗਾ, ਕਹਿੰਦਾ ਓਨੀ ਚੰਗੀ ਗੱਲ ਆ, ਓਨਾ ਤੈਨੂੰ ਤੇਰੀ ਮਿਹਨਤ ਦਾ ਫਲ ਮਿਲੂਗਾ, ਠੀਕ ਹੈ। ਤੇ ਬਾਕੀ ਬਈ ਨਾਲੇ ਨਾ ਵੀ ਤੁਹਾਨੂੰ ਵੀ ਪਤਾ ਮੈਂ ਕਿੰਨੇ ਕੁ ਯੋਗ ਆ, ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਵੀ ਮੈਂ ਹਾਂ ਇੰਨਾ ਕੁ, ਵੀ ਸਾਰੇ ਭਰਾਵਾਂ ਨੂੰ ਪਤਾ ਮੈਂ ਕਿਹੋ ਜਿਹਾ ਕਿਹੋ ਜਿਹਾ ਨਹੀਂ ਵੀ ਮੇਰੇ ਕਬੂਤਰਾਂ ਵਾਲੇ ਲੈਵਲ 'ਚ। ਅਤੇ ਬਾਕੀ ਬਈ ਹੁਣ ਆਪਾਂ ਚੰਗੀ ਤਰ੍ਹਾਂ ਸਾਂਭ ਸਫਾਈ ਕਰਨੀ ਆ 24, ਮਤਲਬ ਜਿੰਨਾ ਕਿ ਆਪਾਂ ਨੂੰ ਦੂਜੇ ਕੰਮ ਵੀ ਕਰਨੇ, ਨਾਲ ਨਾਲ ਕਬੂਤਰਾਂ 'ਤੇ ਵੀ ਧਿਆਨ ਰੱਖਣਾ, ਸਹੀ ਟਾਈਮ 'ਤੇ ਕਬੂਤਰਾਂ ਨੂੰ ਧੁੱਪ ਲਵਾਵਾਂਗੇ। ਇੱਕ ਗੱਲ ਹੋਰ ਆ ਵੀ ਜੇ ਕਬੂਤਰ ਰੱਖੇ ਨਾ, ਜਿੰਨਾ ਚਿਰ ਓਨਾ ਚਿਰ ਬੰਦਾ ਮੇਰੇ ਕਹਿਣ ਤੱਕ ਕਬੂਤਰਬਾਜ਼ ਨਹੀਂ ਬਣ ਸਕਦਾ ਜਿੰਨਾ ਚਿਰ ਕਬੂਤਰ ਦਾ ਪੂਰਾ ਕਬੂਤਰ ਨੂੰ ਪੜ੍ਹ ਨਹੀਂ ਲੈਂਦਾ, ਮਨ ਨਹੀਂ ਪੜ੍ਹ ਲੈਂਦਾ, ਕਬੂਤਰ ਦੀ ਇੱਕ ਇੱਕ ਚੀਜ਼ ਪਤਾ ਹੋਵੇ ਹਾਂ ਵੀ ਹੁਣ ਕਬੂਤਰ ਉਵੇਂ ਬੈਠਾ ਵੀ ਐਵੇਂ ਕਿਉਂ ਬੈਠਾ, ਕੀ ਕਾਰਨ ਹੈ, ਇਹੋ ਜਿਹੀ ਬਿੱਠ ਕਿਉਂ ਮਾਰਦਾ, ਕੀ ਚੱਕਰ ਹੈ। ਜਿੰਨਾ ਚਿਰ ਆਪਾਂ ਕਬੂਤਰ ਨੂੰ ਪੂਰਾ ਪੜ੍ਹਦੇ ਨਹੀਂ, ਓਨਾ ਚਿਰ ਆਪਾਂ ਕਬੂਤਰਬਾਜ਼ ਨਹੀਂ ਬਣ ਸਕਦੇ। ਹਰੇਕ ਕਬੂਤਰ ਬੰਦਾ ਵੀ ਕਬੂਤਰ ਪੜ੍ਹ ਨਹੀਂ ਸਕਦਾ, ਠੀਕ ਹੈ। ਜਿਹੜਾ ਚੋਟੀ ਦਾ ਖਿਡਾਰੀ ਆ, ਵੈਸੇ ਆਪਣੇ ਤੋਂ ਬਹੁਤ ਸੀਨੀਅਰ ਸੀਨੀਅਰ ਖਿਡਾਰੀ ਨੇ, ਠੀਕ ਹੈ ਜੀ, ਸਾਡੇ ਮਤਲਬ ਬਹੁਤ ਸੀਨੀਅਰ, ਆਪਾਂ ਤਾਂ ਹਜੇ ਵੀ ਕਹਿੰਦੇ ਹੁੰਦੇ ਆ ਨਾ ਵੀ ਜਮਾਂ ਤਿਣਕੇ ਦੇ ਬਰਾਬਰ ਆ, ਆਪਾਂ ਨੂੰ ਹਜੇ 1% ਤਾਂ ਕਬੂਤਰਾਂ ਦਾ ਪਤਾ ਨਹੀਂ, ਪਰ ਹਾਂ ਵੀਡੀਓ ਬਣਾਉਣ ਦਾ ਪਤਾ ਬਈ ਇਸ ਚੀਜ਼ਾਂ 'ਚ ਹੈਗੇ ਆ ਆਪਾਂ। ਪਰ ਕਬੂਤਰਾਂ 3 ਸਾਲ ਹੋ ਗਏ ਰੱਖੇ ਨੂੰ, ਮਾੜੀ ਮੋਟੀ ਹੁਣ ਸੂਹ ਆਈ ਆ, ਪਹਿਲਾਂ ਤਾਂ ਬਿੱਲੀ ਨੂੰ ਚੁਕਾਈ ਗਏ ਆ, ਹੁਣ ਥੋੜ੍ਹਾ ਜਿਹਾ ਪਤਾ ਲੱਗਣ ਲੱਗਿਆ, ਪਰ ਹੁਣ ਵੀ ਹੌਲੀ ਹੌਲੀ ਹੋਰ ਮਤਲਬ ਦਿਨੋਂ ਦਿਨ ਸਿੱਖਾਂਗੇ, ਐਂ ਨਹੀਂ ਵੀ ਦਿਨੋਂ ਦਿਨ ਵਿਗਾੜਦੇ ਨਹੀਂ, ਦਿਨੋਂ ਦਿਨ ਸਿੱਖਾਂਗੇ, ਹਰੇਕ ਚੀਜ਼ ਨੂੰ ਪੜ੍ਹਾਂਗੇ, ਠੀਕ ਆ, ਕਬੂਤਰਾਂ ਦੇ ਐਕਸਪੈਰੀਮੈਂਟ ਕਰਾਂਗੇ, ਪਰ ਹੌਲੀ ਹੌਲੀ ਕਰਾਂਗੇ। ਜਿਵੇਂ ਕਈ ਸਾਲ ਲੱਗ ਜਾਣੇ ਆਪਾਂ ਨੂੰ, ਹਜੇ ਵੀ ਮਹੀਨੇ ਨਹੀਂ ਕਈ ਸਾਲ ਲੱਗ ਜਾਣੇ ਆ, ਫਿਰ ਹੌਲੀ ਹੌਲੀ ਸਿੱਖ ਲਵਾਂਗੇ ਅਤੇ ਫਿਰ ਅੱਗੇ ਜਿਵੇਂ ਆਪਾਂ ਮਤਲਬ ਮਾੜੀਆਂ ਮੋਟੀਆਂ ਬਾਜ਼ੀਆਂ ਛੱਡਣ ਜੋਗੇ ਹੋ ਜਾਂਗੇ। ਹੁਣ ਸੀਨੀਅਰ ਪਲੇਅਰ ਨਹੀਂ ਬਣਦੇ ਵੀ ਹਾਂ ਪਹਿਲੀ ਛੱਡੀ ਤਾਂ ਪਹਿਲੀ ਜਿੱਤ ਲਈ, ਇਹ ਤਾਂ ਕਿਸਮਤ ਦੀ ਗੱਲ ਹੁੰਦੀ ਜਿੱਤ ਹਾਰ ਤਾਂ, ਪਰ ਮਾੜਾ ਮੋਟਾ ਆਵੇ ਨਾ ਤਾਂ ਹੀ ਆ ਵੀ ਐਵੇਂ ਜਵਲੀਆਂ ਠੋਕੀ ਜਾਂਦਾ ਮੈਂ ਵੀਡੀਓ ਬਣਾਉਂਦਾ ਮਾਰਾ, ਉਹ ਚੱਕਰ ਉਹ ਚੀਜ਼ਾਂ ਚੱਲਦੀਆਂ ਨਹੀਂ। ਮੈਨੂੰ ਹੁਣ ਪਤਾ ਲੱਗਿਆ ਵੀ ਇਹ ਜਿਵੇਂ ਜਵਲੀ ਮਾਰਦੀ ਜਾਂ ਐਂ ਕਰਤਾ ਵੀ ਆਹ ਲਓ ਜੀ ਐਂ ਹੋ ਗਿਆ ਜੀ ਐਂ ਹੋ ਗਿਆ, ਉਹ ਚੀਜ਼ਾਂ ਨਹੀਂ ਚੱਲਦੀਆਂ। ਅਸਲੀ ਚੀਜ਼ ਹੋਵੇ ਵੀ ਜਿਹੜੀ ਹਾਂ ਬੰਦੇ ਵੇਖਣ ਵਾਲੇ ਨੂੰ ਵੀ ਦੋ ਜਣੇ ਵੇਖਣ ਆਏ ਆ, ਦੋਵਾਂ ਜਣਿਆਂ ਨੂੰ ਪਤਾ ਲੱਗੇ ਵੀ ਹਾਂ ਵੀ ਹੈ ਗੱਲਬਾਤ। ਉਸ ਤਰੀਕੇ ਨਾਲ ਹੁਣ ਆਪਾਂ ਹੌਲੀ ਹੌਲੀ ਚੱਲਣਾ, ਕੋਈ ਬਾਹਲੀ ਐ ਲੰਮੀ ਚੌੜੀ ਗੱਲ ਨਹੀਂ ਕਰਨੀ, ਜਿਹੜੀ ਗੱਲ ਜਿੱਥੇ ਹੈ ਸੋਚ ਕੇ ਗੱਲ ਕਰਨੀ, ਐਵੇਂ ਕੋਈ ਪੁੱਠੀ ਸਿੱਧੀ ਗੱਲ ਕਰ ਦਾਂਗੇ ਉਹ ਚੱਕਰ ਨਹੀਂ ਕਰਨਾ, ਠੀਕ ਹੈ ਜੀ। ਅਤੇ ਬਾਕੀ ਬਈ ਹੁਣ ਹੌਲੀ ਹੌਲੀ ਕਰੀ ਚੱਲਾਂਗੇ। ਅਤੇ ਹੁਣ ਦਾਣੇ ਦੂਣੇ ਪਾ ਦਈਏ, ਬਾਹਲੇ ਸਿਆਣੇ ਹੋ ਗਏ ਅੱਜ ਤਾਂ ਆਪਾਂ, ਠੀਕ ਹੈ ਜੀ। ਅਤੇ ਦਾਣੇ ਆਪਾਂ ਪਾਤੇ ਜੀ, ਹੁਣ ਦਾਣੇ ਦੂਣੇ ਪਾ ਦਿੱਤੇ ਆ, ਦਾਣੇ ਪਾ ਤੇ ਇਕੱਲਾ ਪਾਣੀ ਪਾਉਣ ਵਾਲਾ ਰਹਿ ਗਿਆ, ਪਾਣੀ ਆਪਾਂ ਚੇਂਜ ਕਰ ਲਈਏ ਪਰਲੇ ਘਰੋਂ ਜਾ ਕੇ, ਅਤੇ ਬਸ ਫਿਰ ਪਾਣੀ ਪੂਣੀ ਪਾ ਰੱਖ ਦਈਏ ਕਬੂਤਰਾਂ ਨੂੰ ਜੀ। ਥੱਕੇ ਪਏ ਆ ਅੱਜ ਤਾਂ, ਨੀਂਦ ਆਈ ਜਾਂਦੀ, ਪਤਾ ਨਹੀਂ ਕੀ ਚੱਕਰ ਆ, ਜਾ ਕੇ ਸੌਂਦੇ ਆ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਬਾਈ। ਇੱਕ ਮਿੰਟ, ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਬਾਅਦ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਮਾੜਾ ਮੋਟਾ ਵਲੌਗ ਬਣਿਆ ਅੱਜ ਦਾ ਥੋੜ੍ਹਾ ਹੀ, ਅਤੇ ਲਾਈਕ ਕਰ ਦਿਓ ਵਲੌਗ ਨੂੰ, ਬਸ ਇੰਨੀ ਕਹਿਣ ਦੀ ਸ਼ਕਤੀ ਹੈ, ਠੀਕ ਹੈ ਜੀ। ਉਹ ਤੁਹਾਡੇ 'ਤੇ ਸਾਰੇ ਕਰਨਾ ਜਾਂ ਨਾ ਕਰਨਾ ਸਬਸਕ੍ਰਾਈਬ, ਠੀਕ ਹੈ ਜੀ। ਅਤੇ ਬਸ ਓਕੇ ਆ, ਇੱਧਰ ਕਬੂਤਰ ਵੀ ਓਕੇ ਆ, ਬਸ ਪਾਣੀ ਰੱਖ ਦਈਏ ਲਿਆਣ ਕੇ, ਉਹ ਵਿਖਾ ਦਿੰਦੇ ਆ ਤੁਹਾਨੂੰ, ਫਿਰ ਵਲੌਗ ਦੀ ਐਂਡਿੰਗ ਕਰ ਦਾਂਗੇ।
ਠੀਕ ਹੈ ਜੀ, ਆ ਲੈ ਚੱਲੀਏ ਬਾਹਰ। ਤੇ ਹੁਣ ਰੱਖ ਦਈਏ ਜੀ ਇੱਧਰ, ਪਾਣੀ ਪਾ ਦਈਏ, ਰੱਖਣਾ ਕੀ ਹੈ। ਪਾਣੀ ਵੇਖ ਲਓ ਜਮਾਂ ਸਾਫ਼ ਆ, ਓਕੇ ਰਿਪੋਰਟ ਹੈ। ਠੀਕ ਹੈ ਜੀ, ਬਿੱਟ ਤਾਂ ਹੈ ਨਹੀਂ ਗੀ ਮੇਰੇ ਖਿਆਲ 'ਚ, ਤੇ ਬਾ ਪਾ ਦਈਏ ਯਾਰ, ਕੱਲ੍ਹ ਨੂੰ ਚੇਂਜ ਕਰ ਦਾਂਗੇ। ਪਾਣੀ ਪਾ ਦਈਏ, ਵੈਸੇ ਚੇਂਜ ਤਾਂ ਰੋਜ਼ਾਨਾ ਕਰਨਾ ਚਾਹੀਦਾ, ਪਰ ਅੱਜ ਆਪਣੇ ਥੋੜ੍ਹੀ ਜਿਹੀ ਕੀ ਕਹਿੰਦੇ ਹੁੰਦੇ ਆ ਆਲਸ ਚੜੀ ਪਈ ਆ, ਤਾਂ ਕਰਕੇ ਆ। ਓਕੇ ਆ, ਪਾਣੀ ਪਾਤਾ ਤੇ ਦਾਣੇ ਦੋਣੇ ਕੰਪਲੀਟ।